ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸਾਹਨੇਵਾਲ। ਆਪਾਂ ਤੁਹਾਨੂੰ ਸਾਰਾ ਸਾਹਨੇਵਾਲ ਦਾ ਬਾਜ਼ਾਰ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਕਰਦੇ ਆਪਾਂ ਵੀਡੀਓ ਸਟਾਰਟ। ਸਾਹਮਣੇ ਹਾਈਵੇ ਚੱਲਦਾ ਤੇ ਇੱਥੋਂ ਆਪਾਂ ਇਹ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਤੇ ਇਹ ਆ ਜੀ ਸਾਰਾ ਸਾਹਨੇਵਾਲ ਦਾ ਬਾਜ਼ਾਰ। ਇੱਧਰ ਤੁਹਾਨੂੰ ਸਾਰਾ ਆਪਾਂ ਬਾਜ਼ਾਰ ਇਹ ਦਿਖਾਉਣੇ ਆ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਲਓ ਜੀ, ਇਹ ਇੱਥੇ ਸਾਰਾ ਸਾਹਨੇਵਾਲ ਦਾ ਬਾਜ਼ਾਰ ਆ। ਕਾਫੀ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ ਕਾਫੀ ਬਾਜ਼ਾਰ ਦੇ ਵਿੱਚ। ਲਓ ਜੀ, ਅੱਗੇ ਵੀ ਕਾਫੀ ਦੁਕਾਨਾਂ ਆ ਗਈਆਂ। ਜਿਵੇਂ ਆ ਕੱਪੜੇ ਦੀ ਆ ਗਈ। ਲਓ ਜੀ, ਆ ਜਿਵੇਂ ਆਹ ਦੁਕਾਨਾਂ ਆ ਗਈਆਂ, ਕਾਫੀ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ ਇਸ ਬਾਜ਼ਾਰ ਦੇ ਵਿੱਚ ਵੀ। ਤੇ ਆ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਆ ਗਈਆਂ, ਜਿਵੇਂ ਪੈਪਾਂ ਵਗੈਰਾ ਦੀਆਂ ਹੋ ਗਈਆਂ ਤੇ ਆ ਪਰਚੂਨ ਦੀ ਆ ਗਈ, ਜਿਵੇਂ ਕਰਿਆਨਾ ਸਟੋਰ ਆ ਗਿਆ। ਤੇ ਬਾਕੀ ਆ ਇੱਧਰ ਪੁਲ ਨੀਚੇ ਗੱਡੀਆਂ ਖੜੀਆਂ ਨੇ, ਪਾਰਕਿੰਗ ਵਗੈਰਾ। ਤੇ ਆਹ ਦੇਖੋ, ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ। ਤੇ ਆਹ ਜਿੰਦਿਆਂ ਦੀਆਂ ਹੋ ਗਈਆਂ ਜਿਵੇਂ। ਬਾਕੀ ਆਹ ਦੇਖੋ, ਗੱਡੀਆਂ ਵਗੈਰਾ ਖੜੀਆਂ ਨੇ, ਪਾਰਕਿੰਗ ਆ ਪੁਲ ਦੇ ਨੀਚੇ। ਤੇ ਆਹ ਕੱਪੜੇ ਦੀ ਹੋ ਗਈ ਜਿਵੇਂ। ਲਓ ਜੀ, ਆਹ ਕੱਪੜੇ ਦੀ ਆ ਗਈ ਦੁਕਾਨ। ਬਾਕੀ ਆਹ ਕੂਲਰ ਵਗੈਰਾ ਆ ਗਏ, ਪੱਖੇ, ਕੂਲਰ। ਠੀਕ ਹੈ ਜੀ। ਬਾਕੀ ਇੱਧਰ ਵੀ ਮਾਰਕੀਟ ਕਾਫੀ ਹੈ, ਇੱਧਰ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਸਾਰੀ ਮਾਰਕੀਟ ਇਹ। ਤੇ ਆਹ ਜਿਵੇਂ ਕੂਲਰ ਆ ਗਏ, ਆਹ ਜਿਵੇਂ ਟਰੰਕ ਵਗੈਰਾ ਹੋ ਗਏ। ਠੀਕ ਹੈ ਜੀ। ਬਾਕੀ ਇੱਥੇ ਤੱਕ ਇਹ ਮਾਰਕੀਟ ਆ ਜਾਂਦੀ ਆ।
ਕਾਫੀ ਵੱਡੀ ਮਾਰਕੀਟ ਆ ਸਾਹਨੇਵਾਲ ਦੀ ਵੀ। ਲਓ ਜੀ, ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਦਿਖਾਉਣੀ ਆ। ਤੇ ਆ ਇੱਧਰ ਬਾਈ ਚੱਪਲਾਂ ਵਗੈਰਾ ਜਿਵੇਂ ਲਾਈ ਬੈਠਾ, ਠੀਕ ਹੈ ਜੀ। ਤੇ ਸਾਹਮਣੇ ਰੇਲ ਦੀ ਲਾਈਨ ਆ ਗਈ ਸਾਹਮਣੇ ਉੱਧਰ। ਇੱਥੋਂ ਆਪਾਂ ਚੱਲਦੇ ਇੱਧਰ ਨੂੰ, ਤੁਹਾਨੂੰ ਇੱਧਰ ਸਾਰੀ ਮਾਰਕੀਟ ਦਿਖਾਉਣੇ ਆ। ਤੇ ਇੱਧਰ ਵੀ ਕਾਫੀ ਵੱਡੀ ਮਾਰਕੀਟ ਹੈ ਇਹ, ਜਿਵੇਂ ਦੇਖ ਸਕਦੇ ਹੋ। ਜਿਵੇਂ ਆ ਗਈਆਂ ਆ ਕੱਪੜੇ, ਦੇਖੋ ਕਿੱਡੇ ਕਿੱਡੀਆਂ ਦੁਕਾਨਾਂ ਆ ਗਈਆਂ। ਆ ਦੇਖੋ ਕੱਪੜੇ ਦੁਕਾਨਾਂ ਆ ਗਈਆਂ। ਬਾਕੀ ਇੱਧਰ ਤੁਹਾਨੂੰ ਸਾਰੀ ਆਪਾਂ ਦਿਖਾਤੀ, ਤੇ ਹੁਣ ਆਪਾਂ ਤੁਹਾਨੂੰ ਇੱਧਰ ਦਿਖਾਉਣੇ ਆ ਜਿਵੇਂ ਆਹ ਗਈਆਂ। ਬਾਕੀ ਆ ਖਾਣ ਪੀਣ ਵਾਲਾ ਆ ਗਿਆ ਹੋਟਲ। ਲਓ ਜੀ। ਤੇ ਬਾਕੀ ਇੱਧਰ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਤੁਹਾਨੂੰ ਆਪਾਂ ਦਿਖਾਈਆਂ ਨੇ। ਬਾਕੀ ਆ ਕਰਿਆਨਾ ਸਟੋਰ ਆ ਗਿਆ, ਬਾਕੀ ਆ ਕੱਪੜੇ ਦੀ ਆ ਗਈ ਨਾਲ। ਬਾਕੀ ਆਹ ਘੜੇ ਵਗੈਰਾ ਆ ਗਏ, ਮਿੱਟੀ ਦੇ ਬਰਤਨ ਦੇ ਭਾਂਡੇ ਆ ਗਏ, ਜਿਵੇਂ ਆ ਦੇਖ ਸਕਦੇ ਹੋ ਆ ਪਏ ਨੇ, ਟੂਟੀਆਂ ਲੱਗੀਆਂ ਹੋਈਆਂ ਨੇ ਤੇ ਪਾਣੀ ਕਾਫੀ ਠੰਡਾ ਰਹਿੰਦਾ ਇਹਨਾਂ ਵਿੱਚ। ਆਹ ਵੀ ਕੱਪੜੇ ਦੀ ਆ ਗਈ ਤੇ ਉਦੋਂ ਗਾਹਾਂ ਆਹ ਵੀ ਕੱਪੜੇ ਦੀ ਆ ਗਈ, ਆਹ ਵੀ ਕੱਪੜੇ ਦੀ ਆ ਗਈ। ਬਾਕੀ ਆ ਬਿਜਲੀ ਦੀ ਆ ਗਈ ਜਿਵੇਂ। ਲਓ ਜੀ, ਆਹ ਬੈਗ ਵਗੈਰਾ ਆ ਗਿਆ, ਪੌੜੀਆਂ ਆ ਗਈਆਂ ਜਿਵੇਂ, ਲੱਕੜ ਦੇ ਬਾਂਸ ਆ ਗਏ, ਆਹ ਪਲਾਸਟਿਕ ਦੇ ਭਾਂਡੇ ਆ ਗਏ। ਤੇ ਆਹ ਵੀ ਭਾਂਡੇ ਵਾਲੀ ਆ ਗਈ, ਜਿਵੇਂ ਵਾਟਰ ਕੂਲਰ ਹੋ ਗਏ ਤੇ ਬੈਗ ਵਗੈਰਾ ਆ ਗਏ। ਆਹ ਲਓ ਦੇਖੋ, ਟੂਟੀ ਲੱਗੀ ਹੋਈ ਹੈ ਇਹਨਾਂ ਨੂੰ ਪਾਣੀ ਵਾਸਤੇ, ਝਾਵੇਂ ਹੋ ਗਏ ਜਿਵੇਂ। ਆਹ ਦੇਖੋ ਸਾਰੇ ਇੱਧਰ। भैया क्या प्राइस है इसका पता?
इसमें पानी डाला जाता है।
प्राइस क्या है इसका, कितने का आ जाता है?
पढ़ाई तो हमारा नहीं मालूम नहीं इसमें।
ਅੱਛਾ ਚੱਲ ਕੋਈ ਨਾ, ਇਹ ਬਾਈ ਕਹਿੰਦਾ ਸਾਡਾ ਨਹੀਂ, ਇਹ ਪਾਣੀ ਵਾਸਤੇ ਹੈ ਜੀ। ਤੇ ਆਹ ਥੱਲੇ ਟੂਟੀ ਲੱਗੀ ਹੋਈ ਹੈ ਇਹਦੇ, ਇਹ ਪਾਣੀ ਠੰਡਾ ਰਹਿੰਦਾ।
ਪ੍ਰਾਈਜ਼ ਬਾਈ ਨੂੰ ਪੁੱਛਿਆ ਜੀ, ਬਾਈ ਕਹਿੰਦਾ ਪ੍ਰਾਈਜ਼ ਪਤਾ ਨਹੀਂ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਾਈ ਹੈ ਨਹੀਂ ਦੁਕਾਨ ਵਾਲੀ, ਮੈਂ ਪੁੱਛ ਲੈਣੀ ਨਹੀਂ ਆਪਾਂ ਨੂੰ। ਤੇ ਆਪਾਂ ਤੁਹਾਨੂੰ ਸਾਰੀ ਮਾਰਕੀਟ ਜਿਹੜੀ ਦਿਖਾ ਰਹੇ ਆ। ਲਓ ਜੀ, ਜਾਮ ਲੱਗ ਗਿਆ। ਤੇ ਆ ਵੀ ਇੱਧਰ ਦੁਕਾਨਾਂ ਆ ਗਈਆਂ ਜਿਵੇਂ ਦੇਖੋ। ਤੇ ਆ ਵੀ ਕਾਫੀ ਵੱਡੀ ਵੱਡੀਆਂ ਦੁਕਾਨਾਂ ਆ ਗਈਆਂ ਇੱਧਰ। ਲਓ ਜੀ, ਤੇ ਆਪਾਂ ਸਾਹਮਣੇ ਆਪਾਂ ਨੂੰ ਹਾਈਵੇ ਆ ਗਿਆ, ਆਪਾਂ ਮੁੜ ਕੇ ਉਹੀ ਹਾਈਵੇ ਕੋ ਆ ਗਏ ਆ। ਜਿਵੇਂ ਕੂਲਰ ਵਾਲੀ ਆ ਗਈਆਂ ਇੱਧਰ, ਆ ਦੇਖ ਸਕਦੇ ਹੋ। ਠੀਕ ਆ ਜੀ। ਤੇ ਆਪਣੇ ਬਿਲਕੁਲ ਸਾਹਮਣੇ ਹਾਈਵੇ ਫੇਰ ਆ ਚੁੱਕਿਆ। ਲਓ ਜੀ, ਆਹ ਕੱਪੜੇ ਦੁਕਾਨਾਂ ਆ ਗਈਆਂ ਵੱਡੀਆਂ ਵੱਡੀਆਂ ਜਿਵੇਂ। ਬਾਕੀ ਆਹ ਹੋਟਲ ਵਗੈਰਾ ਆ ਗਏ ਇੱਧਰ ਜਿਵੇਂ, ਆਹ ਵੀ ਆ ਗਈ ਜਿਵੇਂ, ਆਹ ਬਿਜਲੀ ਵਾਲੇ ਆ ਗਏ ਜਿਵੇਂ, ਫਰਿੱਜਾਂ ਫਰੁੱਜਾਂ, ਕੂਲਰ ਪਏ ਨੇ। ਤੇ ਆਹ ਫਲ ਵਗੈਰਾ ਆ ਗਏ ਜਿਵੇਂ। ਬਾਕੀ ਇੱਧਰ ਵੀ ਹੈਗੀ ਮਾਰਕੀਟ ਇਹ, ਆਹ ਫਲ ਵਗੈਰਾ ਹੋ ਗਏ ਜਿਵੇਂ। ਤੇ ਬਾਕੀ ਸਾਹਮਣੇ ਹਾਈਵੇ ਆ ਗਿਆ, ਉੱਥੇ ਆਪਾਂ ਵਾਪਸ ਆ ਚੁੱਕੇ ਹਾਂ। ਲਓ ਜੀ, ਤੇ ਇਹ ਸੀ ਸਾਰਾ Sahnewal ਦਾ ਬਜ਼ਾਰ। ਤੇ ਆਪਣੇ ਸਾਹਮਣੇ ਹੈਗੀ ਆ ਰਾਮਗੜੀਆ ਸੈਸ ਮਾਰਕੀਟ। ਇੱਥੇ ਵੀ ਇਹ ਛੋਟੀ ਜਿਹੀ ਮਾਰਕੀਟ ਹੈ ਇਹ, ਜਿਵੇਂ ਆਹ ਦੇਖ ਸਕਦੇ ਹੋ, ਇੱਧਰ ਵੀ ਦੁਕਾਨਾਂ ਨੇ ਕਾਫੀ, ਜਿਵੇਂ ਆਹ ਦੇਖ ਸਕਦੇ ਹੋ, ਕੱਪੜੇ ਦੀਆਂ ਹੋ ਗਈਆਂ ਜਿਵੇਂ, ਆਹ ਦੇਖੋ ਜਿਵੇਂ ਦੁਪੱਟੇ ਹੋ ਗਏ, ਕੁੜਤੇ ਵਗੈਰਾ ਹੋ ਗਏ, ਤੇ ਆਹ ਹੋ ਗਈਆਂ ਜਿਵੇਂ, ਠੀਕ ਹੈ ਜੀ। ਤੇ ਇਹ ਆ ਸਾਰੀ ਮਾਰਕੀਟ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ। ਤੇ ਇਹ ਮਾਰਕੀਟ ਬਿਲਕੁਲ ਰੋਡ ਦੇ ਉੱਪਰ ਹੀ ਆ, ਜਿਵੇਂ ਇੱਧਰ ਸਾਹਮਣੇ ਰੋਡ ਚੱਲਦਾ, ਇੱਥੇ ਉੱਤੇ ਆ ਇਹ ਮਾਰਕੀਟ ਆ।